ਜਿੰਦਾਬਾਦ।
ਇਹ ਆਪਣੇ ਦੋ ਪਾਰਟੀਆਂ ਨੇਗੀਆਂ, ਮੰਨ ਲਓ ਇੱਕ ਤਾਂ ਡਕੌਂਦਾ ਗਰੁੱਪ ਹੈਗਾ ਤੇ ਇੱਕ ਉਗਰਾਹਾਂ ਗਰੁੱਪ ਹੈਗਾ।
ਠੀਕ ਹੈ, ਠੀਕ ਹੈ ਜੀ।
ਤੇ ਉਹਨਾਂ ਨੂੰ ਆਪਣੇ ਮੇ- ਇੱਥੇ ਸੱਦਿਆ ਵੀ ਭਾਈ ਵੀ ਆਪਣੇ ਵੀ ਉਹਨਾਂ ਨੂੰ ਛੱਡੋ, ਵੀ ਆਪਾਂ ਪਿੰਡ ਬਸ ਤੌਰ ਤੇ ਬੇਸ ਤੌਰ ਤੇ ਚੱਲਣਾ ਹੈਗਾ ਆਪਾਂ।
ਵੀ ਆਪਦੇ ਕਿਸਾਨੀ ਦੇ ਤੌਰ ਤੇ ਚਲੋ।
ਹਾਂ, ਕਿਸਾਨੀ ਮੁੱਦੇ ਤੇ ਚੱਲਣਾ ਵੀ ਆਪਾਂ ਨੂੰ ਉਹਨਾਂ ਨਾਲ, ਠੀਕ ਆ, ਆਪਾਂ ਪਿੰਡ ਬੇਸ ਤੌਰ ਤੇ ਚੱਲੋ। ਜਦੋਂ ਭਾਈ ਅਨਾਊਂਸਮੈਂਟ ਕਰੀ, ਇਹ ਮੁੰਡਾ ਆਪਣਾ ਪ੍ਰਧਾਨ ਹੈ ਭਾਈ, ਇਹ ਮੁੰਡਾ ਸਾਨੂੰ ਕਹਿੰਦਾ ਵੀ ਮੇਰਾ ਟਰੈਕਟਰ ਤਿਆਰ ਹੈ, ਟਰਾਲੀ ਤਿਆਰ ਹੈ, ਵੀ ਮੈਂ ਤੁਹਾਡੇ ਨਾਲ ਤਿਆਰ ਹਾਂ।
ਠੀਕ ਹੈ ਬਾਈ,
ਪੰਜਾਬ ਸਰਕਾਰ ਨੇ ਰਾਤ ਸ਼ਰਾਰਤੀ ਅਨਸਰ ਬਾੜ ਤੇ ਜੋ ਕਿ ਬਈ ਲੱਖੇ ਦੀ ਗੱਡੀ ਦੇ ਉੱਤੇ ਮਤਲਬ ਇੱਕ ਦੋ ਸ਼ੀਸ਼ੇ ਸੂਸੇ ਵੀ ਭੰਨਤੇ ਹਨਾ, ਤੇ ਉਦੋਂ ਮਗਰ।
ਠੀਕ ਹੈ। ਅੱਛਾ, ਅਸਲ 'ਚ ਬਾਈ ਉਹ ਮਾਹੌਲ ਅੰਦੋਲਨ ਨੂੰ ਖਰਾਬ ਕਰਨ।
ਜਿਹੜੇ ਵੀਰ ਨੇ ਇਹ ਕਾਰਨਾਮਾ ਕੀਤਾ ਨਾ, ਜੋ ਇਹਦੀ ਜ਼ਮੀਰ ਜਾਗੀ ਏ, ਪਿਛਲੀ ਵਾਰੀ ਵੀ ਇੱਥੇ ਮੋਰਚਾ ਲੱਗਾ ਸੀ, ਇੱਥੇ ਉਹੀ ਜਥੇਬੰਦੀ ਸੀ।
ਠੀਕ ਹੈ ਜੀ।
ਉਹਨਾਂ ਨੇ ਜਿਹੜਾ ਅੱਜ ਕੱਲ ਉਹ ਸਪੀਚ ਦੇ ਰਿਹਾ ਸੀ ਕਿ ਮੈਨੂੰ ਕੋਈ ਦੱਸੇ ਕਿ ਅਸੀਂ ਕੀ ਕੀਤਾ ਪਿਛਲੀ ਵਾਰੀ ਮਾੜਾ, ਤੇ ਵੀ ਪਿਛਲੀ ਵਾਰੀ ਅਸੀਂ ਐਂ ਲੜੇ, ਐਂ ਕੀਤਾ।
ਹਾਂ,
ਅਸਲ 'ਚ ਉਹਨਾਂ ਨੇ ਕੀ ਕੀਤਾ ਸੀ ਸਟੇਜ।
ਬਰਾਵੋ ਬਾਈ। ਇਹ ਬਾਈ ਰਾਤ ਆਏ ਨੇ ਬਾਈ ਹੋਰੀ ਪਿੰਡ ਮਾਨ ਆਪਣਾ ਮੌਜੋ ਹਨਾ, ਜ਼ਿਲ੍ਹਾ ਮਾਨਸਾ, ਮੌਜੋ ਮੱਤੀ ਭੀਖੀ ਧਨੌਲਾ ਰੋਡ ਤੇ ਪੈ ਜਾਂਦਾ ਹਨਾ। ਠੀਕ ਹੈ। ਤੇ ਬਾਈ ਆਪਾਂ ਕਿਹੜੀ ਯੂਨੀਅਨ ਨਾਲ ਸੰਬੰਧ ਰੱਖਦੇ ਸੀਗੇ, ਕਿਵੇਂ ਵੀ ਆਪਾਂ ਆਪਦੇ ਵੱਲੋਂ ਹੀ ਆਏ ਜਾਂ ਕੀ ਸੀਗਾ ਪਿੰਡ ਦੇ ਵਿੱਚ ਕੋਈ ਰਾਏ? ਜਿਵੇਂ ਤੁਸੀਂ ਕੱਲ ਆਏ ਹੋ, ਨਹੀਂ ਤਾਂ ਤੇਰਾਂ ਤਰੀਕ ਦੀ ਕਾਲ ਸੀ ਹਨਾ।
ਅਸੀਂ ਕੁਛ ਤਾਂ ਜੀ ਪਿੰਡ ਵੱਲੋਂ ਵੀ ਆਏ ਆ, ਪਿੰਡ ਦਾ ਸਹਿਯੋਗ ਦਿੱਤਾ ਹੈ, ਬਾਕੀ ਸਿਰੇ ਜਥੇਬੰਦੀ ਵੱਲੋਂ ਵੀ ਆਏ ਆ।
ਠੀਕ ਹੈ, ਠੀਕ ਹੈ।
ਹਾਂ, ਪਿੰਡ ਵੱਲੋਂ ਜਮਾਂ ਪੱਕਾ ਹੀ ਆਏ ਹੈਗੇ। ਬੀਕੇ ਟਕੌਂਦਾ ਬੁਰਜ, ਬੀਕੇ ਯੂ ਡਕੌਂਦਾ ਬੁਰਜ ਗਿੱਲ।
ਮੰਨ ਲਓ ਵੀ ਕਿ- ਕਿਹੜੀ ਜਥੇ? ਅੱਛਾ ਜੀ, ਠੀਕ ਹੈ।
ਹਾਂਜੀ
ਤੇ ਜਿਵੇਂ ਬਾਈ ਵੀਰ ਨੇ ਦੱਸਿਆ ਵੀ ਪਿੰਡ ਦੇ ਵਿੱਚ ਮੀਟਿੰਗ ਹੋਈ ਸੀ ਹਨਾ, ਬਾਈ ਉਹ ਕੀ ਸਿਸਟਮ ਸੀਗਾ, ਤੁਸੀਂ ਦੱਸੋ ਵੀ ਮੀਟਿੰਗ ਕਿਵੇਂ ਹੋਈ ਸੀ ਬਾਈ?
ਹਾਂਜੀ ਹਾਂ
ਮੀਟਿੰਗ ਬਾਈ ਜੀ ਆਪਾਂ ਨੇ ਗੁਰਦੁਆਰੇ ਅਨਾਊਂਸਮੈਂਟ ਕਰਾਈ ਸੀ।
ਠੀਕ ਹੈ,
ਆਪਣੇ ਆਪਣੇ ਦੋ ਪਾਰਟੀਆਂ ਨੇਗੀਆਂ, ਮੰਨ ਲਓ ਇੱਕ ਤਾਂ ਡਕੌਂਦਾ ਗਰੁੱਪ ਹੈਗਾ ਤੇ ਇੱਕ ਉਗਰਾਹਾਂ ਗਰੁੱਪ ਹੈਗਾ।
ਠੀਕ ਹੈ, ਠੀਕ ਹੈ ਜੀ।
ਤੇ ਉਹਨਾਂ ਨੂੰ ਆਪਣੇ ਮੇ- ਇੱਥੇ ਸੱਦਿਆ ਵੀ ਭਾਈ ਵੀ ਆਪਣੇ ਵੀ ਉਹਨਾਂ ਨੂੰ ਛੱਡੋ, ਵੀ ਆਪਾਂ ਪਿੰਡ ਬਸ ਤੌਰ ਤੇ ਬੇਸ ਤੌਰ ਤੇ ਚੱਲਣਾ ਹੈਗਾ ਆਪਾਂ।
ਵੀ ਆਪਦੇ ਕਿਸਾਨੀ ਦੇ ਤੌਰ ਤੇ ਚਲੋ।
ਹਾਂ, ਕਿਸਾਨੀ ਮੁੱਦੇ ਤੇ ਚੱਲਣਾ ਵੀ ਆਪਾਂ ਨੂੰ ਉਹਨਾਂ ਨਾਲ, ਠੀਕ ਆ, ਆਪਾਂ ਪਿੰਡ ਬੇਸ ਤੌਰ ਤੇ ਚੱਲੋ। ਜਦੋਂ ਭਾਈ ਅਨਾਊਂਸਮੈਂਟ ਕਰੀ, ਇਹ ਮੁੰਡਾ ਆਪਣਾ ਪ੍ਰਧਾਨ ਹੈ ਭਾਈ, ਇਹ ਮੁੰਡਾ ਸਾਨੂੰ ਕਹਿੰਦਾ ਵੀ ਮੇਰਾ ਟਰੈਕਟਰ ਤਿਆਰ ਹੈ, ਟਰਾਲੀ ਤਿਆਰ ਹੈ, ਵੀ ਮੈਂ ਤੁਹਾਡੇ ਨਾਲ ਤਿਆਰ ਹਾਂ। ਆ ਪਿੰਡ ਬੇਸ ਤੌਰ ਤੇ ਮ- ਮ- ਪਾਰਟੀ ਸਾਡੀ ਜਾਵੇ ਚਾਹੇ ਦੀ ਨਾ ਜਾਵੇ।
ਠੀਕ ਹੈ।
ਤੇ ਆਪਣੇ ਬਈ ਉਗਰਾਹਾਂ ਵਾਲਿਆਂ ਮੈਨੂੰ ਪੁੱਛਿਆ, ਉਹ ਬਾਈ ਕਹਿੰਦਾ ਵੀ ਸਾਨੂੰ ਐਲਾਨ ਨਹੀਂ ਹੋਇਆ ਤਹਾਂ ਤੋਂ ਵੀ ਜੇ ਅਸੀਂ ਜਾ ਨਹੀਂ ਸਕਦੇ, ਵੀ ਮੰਨ ਲਓ ਵੀ ਜੇ ਸਾਨੂੰ, ਅਸੀਂ ਕਿਹਾ ਭਾਈ ਜੇ ਤੁਹਾਨੂੰ ਐਲਾਨ ਨਹੀਂ ਹੋਇਆ, ਚਲੋ ਠੀਕ ਹੈ, ਫਿਰ ਤੁਸੀਂ ਭਾਈ ਆਪਦਾ ਰਹੋ, ਅਸੀਂ ਆਪਦਾ ਪਿੰਡ ਬੇਸ ਤੌਰ ਤੇ ਇਹ ਮੁੰਡੇ ਨਾਲ ਲੈ ਕੇ, ਹਾਂ ਅਸੀਂ ਦਸ
ਹੂੰ, ਚੱਲੇ ਕਿਸਾਨਾਂ ਦੇ ਨਾਲ ਚੱਲੇ।
ਹਾਂਜੀ।
ਗਿਆਰਾਂ ਜਾਣੇ ਮੁੰਡੇ ਬਾਈ ਅਸੀਂ ਚਾਲੇ ਪਾਤੇ ਆ ਗਏ।
ਜਿਹਦੀ ਜ਼ਮੀਰ ਜਾਗਦੀ ਸੀ ਬਾਈ ਉਹ ਆ ਗਏ,
ਹਾਂ
ਠੀਕ ਹੈ,
ਠੀਕ ਹੈ।
ਅਸੀਂ ਚੱਲ,
ਜਿਹਦੀ ਜ਼ਮੀਰ ਸੁੱਤੀ ਪਈ ਹੈ, ਰਜਾਈਆਂ 'ਚ ਹੀ ਪਏ ਨੇ, ਉਹ ਆਏ ਨਹੀਂ ਗੇ।
ਹਾਂ
ਤੇ ਬਾਕੀ ਸਿਰੇ ਅਸੀਂ ਤਾਂ ਪਿੰਡ ਵਾਲੇ ਨੂੰ ਇਹ ਵੀ ਕਹਿੰਦੇ ਆ ਵੀ ਕੋਈ ਹਫ਼ਤੇ ਹਫ਼ਤੇ ਬਾਅਦ ਵੀ ਆਉਂਦਾ ਹੈ, ਉਹ ਆਉਂਦਾ
ਠੀਕ ਹੈ। ਹੂੰ,
ਹਾਂ ਵੀ ਆਓ ਬਾਈ, ਜ਼ਰੂਰ ਆਓ।
ਹੈ। ਵੀ ਆ ਜਿਹੜਾ ਮੋਦੀ ਸਾਡੇ ਕ- ਕੰਨੀ ਬੈਰੀਗੇਟ ਲਾਈ ਬੈਠਾ ਹੈਗਾ, ਸਾਨੂੰ ਸਾਡਾ ਉਹ ਦੇ ਦੇ, ਹਿੱਸਾ ਦੇ ਦੇ, ਖਾਲਿਸਤਾਨ ਦਾ ਹਿੱਸਾ ਦੇ ਦੇ, ਸਾਡਾ ਖਾਲਿਸਤਾਨ ਬਣ ਬਣ- ਬਣਾਉਣ ਨੂੰ ਫਿਰਦੇ ਆਂ ਤਾਂ ਖਾਲਿਸਤਾਨ ਦੇ ਦੇ ਸਾਨੂੰ ਤਾਂ ਬਣਾ ਕੇ।
ਬਿਲਕੁਲ
ਜਿਹੜਾ ਬੈਰੀਗੇਟ ਹੈ ਇਹ ਮਤਰੇਈ ਮਾਂ ਵਾਲਾ ਸਲੂਕ ਕਰੀ ਬੈਠਾ ਪੰਜਾਬ ਨਾਲ ਸਾਡਾ, ਤੇ ਹੋਰ ਹੋਰ ਜਿਹੜੇ ਰਾਜਨੀਤੀ ਨੇ ਹੋਰ ਸਾਰਿਆਂ ਨੂੰ ਦੇਈ ਜਾਂਦਾ ਸਮਾਨ, ਵੀ ਸਾਡੇ ਬਾਰੇ ਕੀ ਉਹ ਹੁੰਦਾ ਹੈਗਾ। ਜਿਹੜੀ ਅਸੀਂ ਚੀਜ਼ ਮੰਗਦੇ ਸਾਨੂੰ ਉਹ ਦੇ ਦੇ, ਇੱਥੇ ਮੰਗ ਕੇ ਮੰਗ ਕੇ ਅਸੀਂ ਪੂਰੀਆਂ ਕਰਕੇ ਬਾਈਏ।
ਬਿਲਕੁਲ। ਕਿਸਾਨਾਂ ਦਾ ਕਰਜ਼ਾ ਮਾਫੀ ਨਹੀਂ ਕਰਦਾ ਹੈਗਾ,
ਹਾਂ ਕਰਜ਼ਾ ਮਾਫੀ ਬਾਈ
ਆਹ ਕਰਜ਼ਾ ਮਾਫੀ ਇੱਕ
ਕਾਰਪੋਰੇਟ ਘਰਾਣਿਆਂ ਦੇ
ਤੇ ਸਾਨੂੰ,
ਆਹ ਐਮਐਮਸੀ ਮੰਡੀਆਂ ਤੇ ਦੇ ਦੇ, ਸਾਰਾ ਕੁਝ ਦੇਵੇ ਸਾਨੂੰ, ਗਾਰੰਟੀ ਦੇਵੇ।
ਅਰਬਾਂ ਰੁਪਈਆ ਮਾਫ ਕਰਤਾ।
ਹਾਂ
ਯਾਰ ਜਿਹੜੀ ਚੀਜ਼ ਬਚਾਉਣੀ ਆ ਉਹ ਬਚਾ ਦੇ, ਵੀ ਸਾਨੂੰ ਗਾਰੰਟੀ ਦੇ ਕੇ ਤੋਰੇ ਸਾਨੂੰ ਇੱਥੋਂ ਲਿਖਤੀ ਰੂਪ ਚ।
ਬਿਲਕੁਲ ਬਾਈ, ਬਿਲਕੁਲ।
ਜਿਵੇਂ ਬਾਈ ਹੁਣ ਨਹੀਂ ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਵੋਟਾਂ ਆਪਣਾ ਅੱਗੇ ਵੋਟਾਂ ਆਉਣ ਵਾਲੀਆਂ ਨੇ ਮੈਨੂੰ ਲੱਗਦਾ ਐਤਕੀ ਹਨਾ, ਕਹਿੰਦੇ ਐਮਪੀ ਦੀਆਂ ਪੈਣਗੀਆਂ।
ਹਾਂ ਹਾਂ ਹਾਂਜੀ ਬਾਈ, ਜਮਾ ਨਹੀਂ ਵੰਡਣ ਦਿੰਦੇ ਪਿੰਡਾਂ 'ਚ ਕਿਸੇ ਕਿਸੇ ਵੀ ਪਾਰਟੀ
ਤੇ
ਅਸੀਂ ਵੜਨ ਵੀ ਨਹੀਂ ਦਿੰਦੇ ਬਈ।
ਨੂੰ ਨਹੀਂ ਵੰਡਣ ਦਿੰਦੇ।
ਕਿਉਂ ਪੰਜਾਬ ਦੇ ਵਿੱਚ ਸਾਰੇ ਆਪਾਂ ਕਹੀਏ ਕਲਾਕਾਰ ਹੋ ਗਏ, ਹੋਰ ਹੋ ਗਏ, ਸਾਰੇ ਬੀਜੇਪੀ ਕਣੀ ਜਾਈ ਜਾਂਦੇ ਆ, ਦੇਖ ਲੈ ਹਨਾ, ਵੱਡੇ ਵੱਡੇ ਚਿਹਰੇ ਜਾਈ ਜਾਂਦੇ ਹੈਗੇ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂ, ਵੱਡੇ ਵੱਡੇ ਚਿਹਰੇ।
ਹਾਂ ਬਿਲਕੁਲ ਬਾਈ, ਤੇ ਉਹਨਾਂ ਨੂੰ ਘੇਰੋਗੇ ਬਾਈ ਫਿਰ?
ਹਾਂ, ਅਸੀਂ ਜਾਣ ਨਹੀਂ ਦਿੰਦੇ ਬਾਈ ਆ ਜਿਹੜੇ। ਹਾਂ, ਪੂਰਾ ਵਿਰੋਧ ਕਰਾਂਗੇ ਬਾਈ ਡਟ ਕੇ।
ਠੀਕ ਹੈ, ਬਿਲਕੁਲ ਬਾਈ, ਇੱਕ ਵਾਰੀ ਨਾਰੇ ਜ਼ਰੂਰ ਲਾ ਦਿਓ ਆਪਣੇ ਕਿਸਾਨਾਂ ਦੇ ਹਨਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਬਿਲਕੁਲ ਬਾਈ, ਬਿਲਕੁਲ। ਤੇ ਬਾਈ ਜੀ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਕਿਸਾਨ ਬੈਠੇ ਨੇ, ਜੇ ਆਪਾਂ ਕਹੀਏ ਵੀ ਕੋਈ ਵੀ ਜਥੇਬੰਦੀ ਆ ਹਨਾ, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ, ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਹਨਾ ਵੀ ਬਾਈ ਆਓ ਆਓ ਯਾਰ ਹਨਾ, ਆਪਣੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ,
ਹਾਂਜੀ, ਅੱਜ ਤਾਂ ਹੱਥ ਬੰਨ ਕੇ ਬੇਨਤੀ ਕਰਦਾ ਜੀ ਵੀ ਸਾਰੇ ਪਿੰਡ ਵਾਲਿਆਂ ਨੂੰ ਵੀ ਆ ਕਿਸਾਨਾਂ ਨਾਲ ਨੁਕਸਾਨ ਹੋਈ ਜਾਂਦਾ ਕਿਸਾਨਾਂ ਦਾ, ਵੀ ਹੱਥ ਬੰਨ ਕੇ ਬੇਨਤੀ ਵੀ ਸਾਡੇ ਨਾਲ ਇੱਥੇ ਪਹੁੰਚੋ ਹੁੰਮ ਹਮਾ ਕੇ ਫੁੱਲ ਤੋਂ ਫੁੱਲ, ਵੀ ਜਿਹੜੇ ਨਵੇਂ ਮੁੰਡੇ ਨੇ ਸਾਰੇ ਉਹ ਨਾਲੇ।
ਨਵੇਂ ਨਵੇਂ ਮੁੰਡੇ ਨੇ ਬਾਈ ਜਿਨ੍ਹਾਂ ਦੇ ਵਿੱਚ ਹਜੇ ਵਿਆਹ ਵੀ ਨਹੀਂ ਹੋਏ, ਕਿਸੇ ਦੀ
ਹਾਂ
ਹਾਂ, ਸਹੀ ਗੱਲ ਹੈ
ਅੱਖ ਤੇ ਗੋਲਾ ਵੱਜਿਆ
ਹਾਂ
ਬਈ।
ਬਾਈ, ਕਿਸੇ ਦੇ ਕਿਵੇਂ ਵੱਜਿਆ, ਪੰਜਾਬ ਦਾ ਨੁਕਸਾਨ ਹੋਈ ਜਾਂਦਾ ਵੀ ਧੜੇਬੰਦੀਆਂ 'ਚ ਨਾ ਵੰਡ,
ਹਾਂ, ਜਿਹਦੇ ਬਾਈ ਗੋਲੇ ਵੱਜੇ, ਪੰਜਾਬ ਦਾ ਨੁਕਸਾਨ ਹੋਈ ਜਾਂਦਾ, ਧੜੇ ਬੰਦੀਆਂ 'ਚ ਵੰਡਿਆ ਗਿਆ ਬਾਈ, ਧੜੇ ਬੰਦੀਆਂ ਤੋਂ ਉੱਪਰ ਹੋ ਕੇ ਆਪਦਾ ਇੱਥੇ ਕਿਸਾਨੀ ਦਾ ਮਸਲਾ ਲੈ ਕੇ ਆਓ ਬਾਈ, ਇੱਥੇ ਕਿਸਾਨੀ ਦਾ ਮਸਲਾ ਜਿੱਤ ਕੇ ਜਾਈਏ।
ਹਾਂ, ਕੋਈ ਪਾਰਟੀ ਨਹੀਂ ਬਈ ਆਪਣੀ, ਸਾਰੀਆਂ ਪਾਰਟੀਆਂ ਇੱਕੋ ਹੀ ਨੇ ਬਈ।
ਕੋਈ ਪਾਰਟੀ ਨਹੀਂ, ਇੱਕੋ ਹੀ ਨੇ,
ਹਾਂ
ਕਿਸਾਨਾਂ ਦੀਆਂ ਹੀ ਪਾਰਟੀਆਂ ਨੇ ਬਾਈ
ਕਿਸਾਨਾਂ
ਹਾਂ, ਕਿਸਾਨਾਂ ਦੀਆਂ
ਹਨਾ, ਜੇ
ਦੀਆਂ ਪਾਰਟੀਆਂ ਨੇ।
ਪਾਰਟੀਆਂ ਨੇ।
ਕਿਸਾਨ ਜਿਉਂਦਾ ਫੇਰ ਹੀ ਪਾਰਟੀ ਹੈ
ਹਾਂ, ਫੇਰ ਹੀ ਪਾਰਟੀ ਹੈ
ਹਾਂ, ਫੇਰ ਹੀ ਪਾਰਟੀਆਂ
ਹਨਾ।
ਬਾਈ।
ਨੇ ਬਈ।
ਹਾਂ ਹਾਂ ਹਾਂਜੀ।
ਬਿਲਕੁਲ ਬਿਲਕੁਲ ਬਾਈ, ਬਹੁਤ ਸੋਹਣੇ ਵਿਚਾਰ ਲੱਗੇ ਭਰਾ ਹੋਰਾਂ ਦੇ ਮੈਨੂੰ ਹਨਾ। ਤੁਸੀਂ ਦੇਖ ਸਕਦੇ ਹੋ ਬਾਈ ਉਹ ਤੱਕ ਟਰਾਲੀਆਂ ਖੜੀਆਂ ਨੇ ਭਰਾਵੋ, ਇਹ ਛੇ ਕਿਲੋਮੀਟਰ ਤੱਕ ਇੱਥੇ ਜਾਮ ਆ ਜਾਂਦਾਗਾ, ਖਨੌਰੀ ਬਾਰਡਰ ਤੋਂ ਪੰਜ ਛੇ ਕਿਲੋਮੀਟਰ ਪੈ ਜਾਂਦਾ। ਤੇ ਹੋਰ ਵੀ ਸਾਰੇ ਵੀਰਾਂ ਨੂੰ ਬੇਨਤੀ ਆ ਬਾਈ ਜ਼ਰੂਰ ਆਵੋ, ਆਪਾਂ ਟਰਾਲੀਆਂ ਪਾਤੜਾਂ ਤੱਕ ਪਹੁੰਚਾ ਦੇਣੀਆਂ ਨੇ ਤਾਂ ਜੋ ਪਤਾ ਲੱਗ ਜੇ ਸਰਕਾਰ ਨੂੰ ਬਾਈ। ਆਹ ਦੇਖੋ ਬਾਈ ਕਿੱਡੇ ਕਿੱਡੇ ਚੈਨਲ ਇੱਥੇ ਆਉਣ ਲੱਗੇ ਭਰਾਵੋ, ਵੱਡੇ ਵੱਡੇ ਚੈਨਲ ਲਾਈਵ ਚਲਾਉਣ ਵਾਸਤੇ ਆਪਦਾ। ਖਨੌਰੀ ਦੇ ਲਵੇ ਭਰਾਵੋ ਤੇਈਪੁਰ ਪਿੰਡ ਪੈਂਦਾਗਾ, ਤੇ ਉੱਥੋਂ ਬਾਈ ਸਰਪੰਚ ਸਾਹਿਬ ਨੇ ਤੇ ਨਾਲ ਆਪਣੇ ਕਹੀਏ ਵੀ ਨਗਰ ਨਿਵਾਸੀ ਦੂਜੇ ਭੈਣ ਭਰਾ ਨੇ, ਆਪਾਂ ਕਹੇ ਜਿੱਦਣ ਦਾ ਬਾਈ ਅੰਦੋਲਨ ਚੱਲਿਆ ਇਹ ਤੇ ਉਦੋਂ ਦਾ ਬਾਈ ਇਹਨਾਂ ਵੱਲੋਂ ਇੱਥੇ ਸੇਵਾ ਕੀਤੀ ਜਾ ਰਹੀ ਆ। ਹੋਰ ਸਰਪੰਚ ਸਾਹਿਬ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਬਾਈ ਜੀ।
ਬਿਲਕੁਲ। ਤੇ ਨਗਰ ਵੱਲੋਂ ਬਾਈ ਚੌਵੀ ਘੰਟੇ ਇੱਥੇ ਸੇਵਾ ਨਿਭਾਈ ਜਾ ਰਹੀ ਹੈ।
ਬਿਲਕੁਲ ਬਾਈ ਜੀ, ਬਿਲਕੁਲ। ਜਿੱਦਣ ਦਾ ਸ਼ੁਰੂ ਹੋਇਆ ਅੰਦੋਲਨ ਉਦਣ ਦੀ ਜੀ।
ਠੀਕ ਹੈ, ਠੀਕ ਹੈ। ਪਿਛਲੀ ਵਾਰ ਵੀ ਅੰਦੋਲਨ ਦੇ ਵਿੱਚ ਕਿਸਾਨ ਵੀਰ?
ਬਿਲਕੁਲ ਜੀ, ਬਿਲਕੁਲ, ਡੇਢ ਸਾਲ ਉੱਥੇ ਹੀ ਰਹੇ ਹਾਂ ਜੀ।
ਠੀਕ ਹੈ ਜੀ। ਨਹੀਂ ਨਹੀਂ ਬਿਲਕੁਲ ਬਾਈ, ਦੇਖ ਲਓ ਇੱਕ ਪਾਸੇ ਚਾਰ ਚੱਲ ਰਿਹਾ ਤੇ ਸਬਜ਼ੀ ਦੇ ਨਾਲ ਬਾਈ ਪ੍ਰਸ਼ਾਦੇ ਆਪਣੇ ਕਿਸਾਨ ਵੀਰ, ਕਿਉਂ ਕਈ ਕਿਸਾਨ ਵੀਰਾਂ ਨੇ ਤੇ ਇੱਥੇ ਪੱਕਾ ਸਬਜ਼ੀ ਵਗੈਰਾ ਦਾ ਆਪਾਂ ਕਹੀਏ ਵੀ ਪ੍ਰਬੰਧ ਕਰਨ ਲੱਗੇ, ਪ੍ਰਸ਼ਾਦੇ ਆਪਦੇ ਤਿਆਰ ਕਰਨ ਲੱਗੇ ਲੰਗਰ। ਤੇ ਕਈ ਵੀਰਾਂ ਨੂੰ ਹਜੇ ਐਂ ਹੁੰਦਾ ਵੀ ਪਤਾ ਨਹੀਂ ਇੱਥੋਂ ਕਿਹੜੇ ਵੇਲੇ ਕੌਲ ਆ ਜੇ, ਉੱਠਣਾ ਪੈ ਜੇ, ਤਾਂ ਉਹ ਵੀਰਾਂ ਲਈ ਬਾਈ ਨੇੜਲੇ ਪਿੰਡਾਂ ਦੇ ਵਿੱਚੋਂ ਜਿਵੇਂ ਸਾਗਰਾ ਹੋ ਗਿਆ, ਤਈਪੁਰ ਹੋ ਗਿਆ, ਖਨੌਰੀ ਹੋ ਗਿਆ, ਹੋਰ ਬਹੁਤ ਪਿੰਡ ਨੇ ਆਪਾਂ ਕਹੀਏ ਬਾਈ ਜਿੱਥੋਂ ਲੰਗਰ ਪ੍ਰਸ਼ਾਦਾ ਆ ਰਿਹਾ ਤੇ ਬਹੁਤ ਸੇਵਾ ਆਪਾਂ ਕਹੀਏ ਬਾਈ। ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਇੱਧਰ ਬਾਈ ਦੁੱਧ ਦੀ ਸੇਵਾ ਕਰ ਰਿਹਾ ਨਾਲ ਬਾਈ।
ਹਾਂਜੀ।
ਤੇ ਕਿਹੜਾ ਪਿੰਡ ਆ ਬਾਈ ਜੀ ਆਪਣਾ?
ਖੇੜੀ ਨਗਈਆ, ਖੇੜੀ ਨਗਈਆ ਜੀ।
ਖੇੜੀ।
ਹਾਂ।
ਠੀਕ ਆ ਬਾਈ। ਤੇ ਬਾਈ ਹੋਰਾਂ ਵੱਲੋਂ ਬਾਈ ਦੁੱਧ ਦੀ ਸੇਵਾ ਹੋ ਰਹੀ ਆ, ਦੇਖ ਲਓ ਬਾਈ।
ਦੋ ਕੁਆਂਟਲ ਦੁੱਧ ਪ੍ਰਸ਼ਾਦੇ ਅੱਡਾ।
ਠੀਕ ਆ ਬਾਈ, ਦੋ ਕੁਆਂਟ।
ਹਾਂ ਬਾਈ, ਜਿੰਨਾ ਚਿਰ ਰਹੂਗਾ ਉਹਨਾਂ ਚਿਰ ਲਿਆਵਾਂਗੇ।
ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ ਬਹੁਤ ਵਧੀਆ ਬਾਈ। ਇਧਰਲੇ ਪਾਸੇ ਆਹ ਵੀਰ ਫਿਰਦੇ ਹੈਗੇ ਬਾਈ, ਚਾਹ ਦੀ ਸੇਵਾ ਕਰਦੇ ਫਿਰਦੇ ਆ ਵੀਰ। ਵਾਹ ਜੀ ਵਾਹ। ਕਿਹੜਾ ਕਿਹੜਾ ਪਿੰਡ ਆ ਵੀਰ ਹੋਰਾਂ ਦਾ?
ਚਾਹ ਗਰਮਾ ਗਰਮ। ਜੀ।
ਪੈਂਦ।
ਪੈਂਦ ਪਿੰਡ ਇਹ ਵੀ ਉਦੋਂ ਤੋਂ ਹੀ ਕਰ ਰਹੇ ਨੇ ਸੇਵਾ।
ਵਾਹ ਜੀ ਵਾਹ, ਜਿਉਂਦੇ ਵਸਦੇ ਰਹੋ ਬਾਈ। ਹੌਲੀ ਥੋੜਾ ਧਿਆਨ ਰੱਖੋ, ਚਾਹ ਗਰਮ ਆ ਗਈ ਕਿਉਂ ਨਾ ਜੇ। ਬਹੁਤ ਵਧੀਆ ਸੇਵਾ ਬਾਈ ਤੁਹਾਡੀ, ਬਹੁਤ ਵਧੀਆ ਬਾਈ। ਚੱਕ ਚੱਕ ਦੋ ਕੰਮ ਕਰਾਂ ਸੋਹਣਿਓ। ਉਹ ਬਾਈ ਅੱਜ ਤੁਹਾਨੂੰ ਉਹ ਵੀਰਾਂ ਨੂੰ ਮਿਲਾਉਣੇ ਆ ਜਿਹੜੇ ਕੱਲ ਸੇਰੋਂ ਪਿੰਡ ਤੋਂ ਬਾਈ ਸੌ ਦੋ ਸੌ ਟਰੈਕਟਰ ਟਰਾਲੀਆਂ ਦਾ ਕਾਫਲਾ ਲੈ ਕੇ ਆਏ ਸੀ, ਜਿਹੜਾ ਪਾਤੜਾਂ ਦੇ ਵਿੱਚ ਹਾਈਡਰੇ ਵਾਲਾ ਰੌਲਾ ਪਿਆ ਸੀ। ਉਹ ਬਾਈ ਵੀਰ ਹੋਰਾਂ ਦੇ ਕਾਫਲੇ ਵਿੱਚ ਦੀ। ਮੋਹਨ ਜੀ ਤੋਂ ਕੀ ਗੱਲ ਸੀ ਬਾਈ, ਕਿਹੜੇ ਬਾਈ ਦਾ ਹਾਈਡਰਾ ਸੀ ਬਾਈ ਉਹ?
ਉਹ ਬਈ ਭੌਰੇ ਤੋਂ ਸੀਰਾ ਸਰਪੰਚ ਹੈਗਾ ਹਨਾ।
ਠੀਕ ਹੈ ਬਾਈ, ਸੀਰਾ ਬਣਭੌਰਾ।
ਉਹ ਹਾਂ, ਉਹਦਾ ਸੀਗਾ ਤੇ ਉੱਥੇ ਉਹਦੇ ਵਿੱਚ ਤੁਸੀਂ ਇਹ ਮੰਨ ਲਓ ਵੀ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਨੇ ਰਾਤ ਸ਼ਰਾਰਤੀ ਅਨਸਰ ਬਾੜ ਤੇ ਜੋ ਕਿ ਬਈ ਲੱਖੇ ਦੀ ਗੱਡੀ ਦੇ ਉੱਤੇ ਮਤਲਬ ਇੱਕ ਦੋ ਸ਼ੀਸ਼ੇ ਸੂਸੇ ਵੀ ਭੰਨਦੇ ਹਨਾ, ਤੇ ਉਦੋਂ ਮਗਰ
ਠੀਕ ਹੈ, ਥੋੜਾ ਥੋੜਾ ਮਗਰ ਨੂੰ ਹੋ ਜਾਓ। ਠੀਕ ਹੈ ਬਾਈ, ਠੀਕ ਹੈ। ਅੱਛਾ, ਅਸਲ 'ਚ ਬਾਈ ਉਹ ਮਾਹੌਲ ਅੰਦੋਲਨ ਨੂੰ ਖਰਾਬ ਕਰਨ ਵਾਲੀ ਸਾਜ਼ਿਸ਼ ਹੈ।
ਉਹ ਖਰਾਬ ਕਰਨ ਵਾਲਾ ਸੀਗਾ ਉਹ ਖਰਾ ਉਹ।
ਬਿਲਕੁਲ ਬਾਈ, ਉਹਦੇ ਬਾਰੇ ਮੈਂ ਵੀ ਬੋਲਿਆ ਵੀ ਬਾਈ ਆਪਣੇ ਕਿਸਾਨਾਂ ਨੂੰ ਚਾਹੀਦਾ ਵੀ ਜਿਹੜੇ ਕੋਈ ਬੰਦੇ ਦਾਰੂ ਦੂਰੂ ਪੀ ਕੇ ਵਿੱਚ ਉੱਥੇ ਖਰਾਬ ਕਰਦੇ ਆ ਨਾ, ਵੀ ਉਹ ਜਿਹੇ ਗਲਤ ਅਨਸਰਾਂ ਤੇ ਗੌਰ ਕਰੋ ਬਾਈ।
ਹਾਂ ਹਾਂ, ਮੈਂ ਇਹ ਗੱਲ ਬਈ ਇਹ ਗੱਲ ਮੈਂ ਤੈਨੂੰ ਊਂ ਵੀ ਕਹਿਣਾਗਾ ਵੀ ਆਪਣੇ ਲੋਕਾਂ ਨੂੰ ਵੀ ਕਹਿਣਾ ਬਾਈ ਤੇਰੇ ਰਾਹੀਂ ਹੱਥ ਜੋੜ ਕੇ ਵੀ ਯਾਰ ਪੀਣੀ ਖਾਣੀ ਆ ਇੱਕ ਦੋ ਪੈਗ ਲਾਇਆ ਕਰੋ।
ਠੀਕ ਹੈ,
ਪਤਾ ਕੀ ਆ, ਜਿਹੜਾ ਆਪਾਂ ਜ਼ਿਆਦੇ ਜ਼ਿਆਦੇ ਸ਼ਰਾਬੀ ਹੋ ਲਾਨੇ ਆ ਉਹਦੇ ਵਿੱਚ ਨਾ
ਬਿਲਕੁਲ। ਲੱਸੀ ਦਾ ਬੋਲਾ ਯਾਰ ਬਾਈ ਹੋਰਾਂ ਤੋਂ। ਬਾਈ ਹੈਗੀ ਬੋਤਲ ਬੋਤਲ ਹੈ ਕੋਈ? ਠੀਕ ਹੈ, ਹਾਂਜੀ।
ਉਹ ਜਿਹੜੇ ਜ਼ਿਆਦੇ ਲੋਕ ਸ਼ਰਾਬੀ ਹੋ ਜਾਂਦੇ ਨੇ ਨਾ, ਉਹਦੇ ਵਿੱਚ ਬਾਈ ਤੂੰ ਇਹ ਮੰਨ ਲੈ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕੌਣ ਆ ਕੌਣ ਆਪਦਾ ਕੌਣ ਬਗਾਨਾ।
ਹਾਂ, ਵੀ ਕੀ ਹੋਈ ਜਾਂਦਾ, ਵੀ ਕੌਣ ਆ। ਆਈ ਮੈਂ ਕਹਿਣਾ ਬਾਈ ਲੱਖੇ ਵਰਗੇ ਲੀਡਰ ਹਨਾ ਬਾਈ, ਭਾਨੇ ਵਰਗੇ ਆਪਾਂ ਕਹਿ ਦਈਏ ਬੰਦੇ ਬਾਈ ਆਪਾਂ ਨੂੰ ਜਿਹੜੇ ਮਿਲੇ ਨੇ, ਆਪਦੀਆਂ ਜਾਨਾਂ ਉਹਨਾਂ ਦੀਆਂ ਜੋਖਮ 'ਚ ਨੇ, ਵੀ ਕਿਤੇ ਆਪਾਂ ਉਹਨਾਂ ਨੂੰ ਨਾ ਉਹਨਾਂ ਨੂੰ ਵੀ ਨਾ ਗਵਾ ਲਈਏ।
ਹਾਂ ਹਾਂ,
ਕਿਤੇ ਕੱਲ ਨੂੰ ਉਹਨਾਂ ਦੇ ਮਨ 'ਚ ਇਹ ਗੱਲ ਵਗ ਜੇ ਵੀ ਯਾਰ ਸਾਡੇ ਕਹਿੰਦੇ ਲੋਕ ਵੀ ਉਹ ਨੇ ਹਨਾ, ਵੀ ਅਸੀਂ ਵੀ ਜਿਵੇਂ ਆਪਣੇ ਗਾਇਕ ਬਾਈ ਜਾਂ ਫਿਲਮਾਂ ਵਾਲੇ ਬੀਜੇਪੀ ਜੁਆਇਨ ਕਰੀ ਜਾਂਦੇ ਨੇ, ਵੀ ਅਸੀਂ ਵੀ ਉਧਰ ਹੀ ਵਗ ਜਾਂਦੇ ਆ ਫਿਰ।
ਉਹਨਾਂ ਦੇ ਰਾਤ ਜਿਹੜਾ ਸਿਸਟਮ ਹੋਇਆ ਬਾਈ ਤੂੰ ਇਹ ਮੰਨ ਲੈ ਵੀ ਰਾਤ ਇੱਕ ਲੱਖੇ ਦੇ ਨਾਲ ਦੇ ਮੁੰਡੇ ਦੇ ਸੱਟ ਵੀ ਮਾਰੀ ਆ ਸਿਰ ਦੇ ਵਿੱਚ।
ਹਾਂਜੀ। ਅੱਛਾ।
ਹਾਂ, ਵੀ ਵਿੱਚੋਂ ਹੀ ਬੰਦੇ ਤੀ ਉਹ। ਤੂੰ ਇਹ ਦੇਖ ਵੀ ਪੰਜਾਬ ਸਰਕਾਰ ਨੇ ਕੀ ਸਿਸਟਮ ਬਣਾਇਆ, ਉਹ ਐਂਬੂਲੈਂਸ 'ਚ ਬੈਠ ਕੇ ਗਏ ਬੰਦੇ ਜਿਹੜੇ ਜਿਹੜੇ ਬੰਦਿਆਂ ਨੇ ਸੱਟ ਮਾਰੀ, ਐਂਬੂਲੈਂਸ 'ਚ ਬੈਠ ਕੇ ਗਏ, ਐਂਬੂਲੈਂਸ ਨੇ ਕੱਢੇ ਬਾਈ ਉਹ।
ਹਾਂ। ਅੱਛਾ।
ਪਹਿਲਾਂ ਅਸੀਂ ਕਹਿੰਦੇ ਸੀਗੇ ਵੀ ਭਗਵੰਤ ਮਾਨ ਵੀ ਸਰਕਾਰ ਚੰਗੀ ਆ, ਪਰ ਬਈ ਆਪਦੇ ਰੰਗ ਦਿਖਾਉਣ ਲੱਗ ਗਿਆ ਉਹ ਵੀ ਯਾਰ।
ਓਹੋ। ਹਾਂ ਹਾਂ, ਠੀਕ ਹੈ,
ਸਹੀ ਗੱਲ ਆ, ਰੰਗ ਦਿਖਾਉਣ ਲੱਗ ਗਿਆ। ਆਪਾਂ ਤਾਂ ਇਹ ਗੱਲ ਕਹਿੰਦੇ ਆਂਗੇ ਵੀ ਫਿਰ ਤਾਂ ਵੀ ਇਹਨਾਂ ਦਾ ਕੋਈ ਫਰਕ ਹੀ ਨਹੀਂ ਰਿਹਾ, ਵੀ ਜ਼ਮੀਰਾਂ ਮਰ ਚੁੱਕੀਆਂ ਨੇ ਬਾਈ ਸਾਰਿਆਂ ਦੀਆਂ।
ਬਿਲਕੁਲ ਬਾਈ। ਤੇ ਹੁਣ ਬਾਈ ਆਪਾਂ ਕਹੀਏ ਵੀ ਆਪਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਕਹੀਏ ਹਨਾ, ਵੀ ਸਾਰੀਆਂ ਜਥੇਬੰਦੀਆਂ ਨੂੰ ਪਹਿਲਾਂ ਤਾਂ ਬੇਨਤੀ ਹੈ ਵੀ ਇਕਜੁੱਟ ਹੋਣ, ਤੇ ਉਦੋਂ ਬਾਅਦ ਕਿਸਾਨ ਵੀਰਾਂ ਨੂੰ ਵੀ ਬਾਈ ਜਿਹੜੀ ਯੂਨੀਅਨ 'ਚ ਰਹਿਣਾ ਰਹੋ, ਪਰ ਉਰੇ ਮਸਲਾ ਹੁਣ ਬਾਈ ਆਪਣੇ ਮੁੰਡੇ ਮਰ ਰਹੇ ਨੇ, ਨੌਜਵਾਨ ਵੀਰਾਂ ਦੇ ਭਰਾਵੋ ਸੱਟਾਂ ਵੱਜ ਰਹੀਆਂ ਨੇ।
ਹਾਂ ਵੀ ਬਾਈ ਵੀ ਹਾਂ ਅਸ ਹਾਂ
ਤਾਂ ਹੋਣ ਦਾ ਮਸਲਾ ਵੀਰੇ।
ਹਾਂ, ਹੋਣ ਦਾ ਮਸਲਾ ਬਾਈ, ਨਸਲਾਂ ਤੇ ਫਸਲਾਂ ਦਾ ਮਸਲਾ।
ਹੁਣ
ਜਿਵੇਂ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਉਦੋਂ ਵੀ ਦੀਪ ਸਿੱਧੂ ਨੇ ਕਿਹਾ ਸੀ, ਕਹਿੰਦਾ ਦੁਬਾਰੇ ਆਉਣਾ ਪੈ ਸਕਦਾ, ਕੱਚੇ ਪੈਰੀ ਨਾ ਉੱਠੋ।
ਹਾਂ ਹਾਂ,
ਉਦੋਂ ਉਹਦੀ ਗੱਲ ਨੂੰ ਬਾਈ ਝੂਠ ਕਹਿਤਾ, ਉਦੋਂ ਉਹਨੂੰ ਗਦਾਰ ਕਹਿਤਾ। ਇਸੇ ਕਰਕੇ ਮੈਂ ਕਹਿੰਦਾ ਵੀ ਐਤਕੀ ਲੋਕ ਆਪ ਕਮਾਨ ਸੰਭਾਲਣ, ਲੀਡਰਾਂ ਨੂੰ ਵੀ ਠੀਕ ਹੈ ਸਤਿਕਾਰ ਦੇਣ, ਅੱਗੇ ਰੱਖਣ, ਤੇ ਬਾਈ ਲੋਕ ਮਤਲਬ ਵੀ ਆਪਦੀ ਮਰਜ਼ੀ ਨਾਲ ਉੱਠਣ, ਵੀ ਜਦੋਂ ਕੰਮ ਜਮਾਂ ਲਿਖਤੀ 'ਚ ਹੋ ਜੇ ਬਾਈ। ਸਹੀ ਹੈ ਕਿਵੇਂ?
ਜਿਹੜਾ ਨਾ ਬਾਈ ਖਿੱਤ ਹਾਂਜੀ ਹਾਂਜੀ।
ਹੂੰ, ਹਾਂਜੀ ਹਾਂਜੀ, ਆ ਜਾਓ ਬਾਬਾ ਜੀ।
ਬਸ ਧੰਨਵਾਦ ਵੀਰ, ਬਹੁਤ ਵਧੀਆ ਕੀਤਾ।
ਠੀਕ ਹੈ, ਬਿਲਕੁਲ। ਇੱਧਰ ਬਾਬਾ ਜੀ ਜਾਂਦੇ ਜਾਂਦੇ ਖੜੇ ਨੇ। ਬਾਈ ਆਪਾਂ ਕਿਹੜੀ ਜਗ੍ਹਾ ਤੋਂ ਜੀ?
ਮੇਰਾ ਪਿੰਡ ਇੱਥੇ ਫਿਰ ਨਾਲ ਹੀ ਹੈ ਬਾਰਡਰ ਦੇ, ਅਸੀਂ ਇੱਥੋਂ।
ਠੀਕ ਹੈ ਜੀ। ਤੇ ਦੇਖਿਆ ਤੁਸੀਂ ਵੀਰ ਦੀ ਵੀਡੀਓ ਦੇਖੀ ਹੈ?
ਹਾਂ, ਰਾਤ ਇਹਨਾਂ ਦੀ ਵੀਡੀਓ ਮੈਂ ਸੁਣਦਾ ਰਿਹਾ ਕਿ ਉਗਰਾਹਾਂ ਜਥੇਬੰਦੀ ਨਾਲ ਇਹਨਾਂ ਦਾ ਮਸਲਾ ਹੋਇਆ ਸੀ ਤੇ ਵੀਰ ਇੱਥੇ ਪਹੁੰਚੇ।
ਠੀਕ ਹੈ, ਹਾਂ ਜੀ ਹਾਂ। ਤੇ ਬਾਈ ਹੁਰੀ ਕੱਲ ਬਾਈ ਡੇਢ ਦੋ ਸੌ ਟਰੈਕਟਰ ਟਰਾਲੀ ਲੈ ਕੇ ਆਏ ਨੇ।
ਬਾਕੀ ਬਹੁਤ ਦੇਖੋ, ਪਿਛਲੀ ਵਾਰੀ ਵੀ ਤੁਸੀਂ ਉਹਨਾਂ ਦਾ ਇੱਥੇ ਦੇਖਿਆ ਹੋਇਆ ਜਿਹੜੇ ਵੀਰ ਪਿਛਲੇ ਮੋਰਚੇ ਸਨ।
ਮੋਹਨ ਜੀ ਦਾ ਆ ਬਾਈ ਉਰੇ ਬਾਈ ਕੋਲੇ ਖੜਾ। ਬਿਲਕੁਲ, ਬਾਈ ਦੀ ਵੀਡੀਓ ਬਾਈ ਬਹੁਤ ਚੱਲ ਰਹੀ ਹੈਗੀ ਤੇ ਬਾਈ ਜਮਾ ਮੱਚਦੀ ਅੱਗ ਦੇ ਵਿੱਚ ਜਾਂਦਾ।
ਹਾਂਜੀ,
ਆਪਾਂ ਕਹੇ ਜਜ਼ਬਾਤੀ ਬੰਦਾ ਯਾਰ, ਮੈਂ
ਨਹੀਂ ਸ਼ੁਕਰੀਆ।
ਤੁਸੀਂ ਇਹ ਮੰਨੋ ਬਾਈ ਬਾਬਾ ਜੀ, ਉਹਨਾਂ ਨੇ ਸਾਨੂੰ ਨਸ਼ੇੜੀ ਤੱਕ ਕਹਿਤਾ ਵੀ ਇਹ ਨਸ਼ੇੜੀ ਨੇ।
ਤੈਨੂੰ ਕਹਿਣਾ ਹੁੰਦਾ।
ਤੁਸੀਂ ਤੁਸੀਂ ਆਪ ਦੇਖ ਕੇ ਦੱਸ ਸਕਦੇ ਹੋਗੇ ਨਾ ਵੀ ਬਾਈ ਚੱਲ ਅਸੀਂ
ਦੇਖੋ ਵੀਰ,
ਆਜੋ ਬਾਬਾ ਜੀ।
ਯਾਰ ਅਸੀਂ ਐ ਨਹੀਂ ਕਹਿੰਦੇ, ਅਸੀਂ ਸਾਰਾ ਕੁਝ ਕਰਦੇ ਆਂ, ਠੀਕ ਆ, ਵੀ ਕਰਦੇ ਆਂਗੇ, ਮੁੱਕਰਦੇ ਨਹੀਂ, ਪਰ ਅਸੀਂ ਉਰੇ ਤਾਂ ਹੈਗੇ ਆ ਯਾਰ, ਜਾਗਦੀਆਂ
ਹਾਂ,
ਵੀਰ ਇਹ ਮੈਂ ਅਸਲ ਕਹਾਣੀ ਦੱਸਦਾ ਥੋੜਾ ਜਿਹਾ ਪਿਛੋਕੜ ਵੀ।
ਜ਼ਮੀਰਾਂ ਤਾਂ ਹੈਗੀਆਂ ਨੇ।
ਹੂੰ,
ਜਿਹੜੇ ਵੀਰ ਨੇ ਇਹ ਕਾਰਨਾਮਾ ਕੀਤਾ ਨਾ, ਜੋ ਇਹਦੀ ਜ਼ਮੀਰ ਜਾਗੀ ਏ, ਪਿਛਲੀ ਵਾਰੀ ਵੀ ਇੱਥੇ ਮੋਰਚਾ ਲੱਗਾ ਸੀ, ਇੱਥੇ ਉਹੀ ਜਥੇਬੰਦੀ ਸੀ।
ਠੀਕ ਹੈ ਜੀ।
ਉਹਨਾਂ ਨੇ ਜਿਹੜਾ ਅੱਜ ਕੱਲ ਉਹ ਸਪੀਚ ਦੇ ਰਿਹਾ ਸੀ ਕਿ ਮੈਨੂੰ ਕੋਈ ਦੱਸੇ ਕਿ ਅਸੀਂ ਕੀ ਕੀਤਾ ਪਿਛਲੀ ਵਾਰੀ ਮਾੜਾ, ਤੇ ਵੀ ਪਿਛਲੀ ਵਾਰੀ ਅਸੀਂ ਐਂ ਲੜੇ ਐਂ ਕੀਤਾ।
ਹਾਂ,
ਅਸਲ 'ਚ ਉਹਨਾਂ ਨੇ ਕੀ ਕੀਤਾ ਸੀ, ਸਟੇਜ ਤੋਂ ਅਨਾਉਂਸਮੈਂਟ ਅਨਾਉਂਸਮੈਂਟ ਹੋਈ ਸੀ ਵੀ ਅਸੀਂ ਸੱਤ ਦਿਨ ਇੱਥੇ ਸਟੇਜ ਲਾਵਾਂਗੇ, ਸੱਤਵੇਂ ਦਿਨ ਤੋਂ ਬਾਅਦ ਫੈਸਲਾ ਕਰਾਂਗੇ, ਫਿਰ ਵੇਖਾਂਗੇ ਦਿੱਲੀ ਜਾਣਾ।
ਠੀਕ ਹੈ, ਵੀ ਇੱਥੇ। ਹੂੰ,
ਉਸ ਸਮੇਂ 'ਚ ਸਿੰਘੂ ਬਾਰਡਰ ਦਾ ਮੋਰਚਾ ਟੁੱਟ ਕੇ ਮੁੰਡੇ ਦਿੱਲੀ ਪਹੁੰਚ ਗਏ, ਅੱਗੇ ਚੱਲ ਪਏ ਹਰਿਆਣੇ 'ਚ ਵੜ।
ਠੀਕ ਹੈ, ਚੱਲ ਪਿਆ। ਹਾਂ,
ਇੱਥੇ ਮੁੰਡਿਆਂ ਨੇ ਬਗਾਵਤ ਕਰਤੀ ਪਿਛਲੀ ਵਾਰੀ।
ਜਦੋਂ ਭਾਨੇ ਸਿੱਧੂ ਦਾ ਉਹ ਆਇਆ ਸੀਗਾ ਵੀ ਇਹ ਬਾਰਡਰ ਤੋੜਨ ਵਾਲਾ ਪਿੰਡ ਹੈ।
ਹਾਂ, ਤੇ ਵੀ ਇੱਥੇ ਬਗਾਵਤ ਹੋਈ ਜਥੇਬੰਦੀ ਦੀ, ਜਥੇਬੰਦੀ ਨੇ ਇਕਾਈਆਂ ਨੇ ਇਹ ਫੈਸਲਾ ਕੀਤਾ ਵੀ ਜੇ ਤਾਂ ਭਾਈ ਉਗਰਾਹਾਂ ਸਾਹਿਬ ਤੁਸੀਂ ਅੱਗੇ ਜਾਂਦੇ ਹੋ ਤਾਂ ਠੀਕ ਹੈ, ਨਹੀਂ ਤਾਂ ਆ ਚੱਕੋ ਸਾਡੇ ਅਸਤੀਫੇ, ਅਸੀਂ ਚੱਲੇ ਹਾਂ ਦਿੱਲੀ ਨੂੰ, ਨਾ ਤੁਹਾਡਾ ਸਾਡੇ ਨਾਲ ਲੈਣ ਦੇਣ ਨਾ ਤੁਹਾਡਾ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਜੀ ਭਾਈ ਸਾਹਿਬ ਸ਼ਾਮ ਨੂੰ ਇਹਨਾਂ ਨੇ ਸੱਤ ਵਜੇ ਤੱਕ ਫੈਸਲਾ ਬਦਲਣਾ ਪੈ ਗਿਆ, ਜਿਹੜੇ ਸੱਤ ਦਿਨ ਕਹਿੰਦੇ ਸਨ, ਇਹਨਾਂ ਸ਼ਾਮ ਨੂੰ ਸੱਤ ਵਜੇ ਅਨਾਉਂਸਮੈਂਟ ਕਰਤੀ ਵੀ ਸਵੇਰੇ ਗਿਆਰਾਂ ਵਜੇ ਜਾਵਾਂਗੇ।
ਹੂੰ, ਠੀਕ ਹੈ,
ਹੁਣ ਵੀ ਇੱਧਰ ਪਹਿਲਾਂ ਤਾਂ ਜਾਣਾ ਨਹੀਂ ਸੀ, ਹੁਣ ਉੱਥੇ ਰੇਲਾਂ ਰੋਕੀਆਂ ਹੋਈਆਂ ਨੇ ਵੀ ਦੇਖੋ ਜੀ ਸਾਡੇ ਕਿਸਾਨਾਂ ਦੇ ਲਾਠੀ ਚਾਰਜ ਹੋ ਗਿਆ।
ਹੂੰ,
ਦੇਖੋ ਤੁਸੀਂ ਛਿੱਤਰ ਖਾ ਕੇ ਜਾਂ ਗਾਲਾਂ ਖਾ ਕੇ ਤੁਸੀਂ ਆਪਦੀ ਲਾਈਨ ਤੇ ਆਓ, ਤੁਸੀਂ ਪਹਿਲਾਂ ਕਿਉਂ ਨਹੀਂ ਪੈਂਡਾ ਮੰਨ ਲਵੇ? ਜੋ ਤੁਹਾਡਾ ਅਸਲ ਮੁੱਦਾ ਹੈਗਾ, ਅੱਜ ਤੁਸੀਂ ਕਹਿ ਰਹੇ ਹੋ ਕਿ ਅਸੀਂ ਹੁਣ ਵੱਧ ਕੇ ਚੜ੍ਹ ਕੇ ਇੱਥੇ ਪਹੁੰਚਾਂਗੇ, ਲੋੜ ਪਈ, ਲੋੜ ਪਈ ਦਾ ਕੀ ਮਤਲਬ?
ਬਿਲਕੁਲ ਜੀ,
ਤੁਹਾਡਾ ਜਦੋਂ ਮਸਲਾ ਇਹ ਵੀਰ ਹਰਾਂ ਨੇ ਜੋ ਮਸਲਾ ਰਾਤ ਕੀਤਾ, ਜੋ ਮੈਂ ਇਹਨਾਂ ਦੀ ਵੀਡੀਓ ਦੇਖੀ, ਉੱਥੇ ਮੈਂ ਸੁਣਿਆ ਕਿ ਇਹਨਾਂ ਨੇ ਪਿੰਡ ਦੇ ਵਿੱਚ ਇਕੱਠ ਕਰਕੇ ਹੁਣ ਇੱਥੇ ਪਹੁੰਚ ਰਹੇ ਨੇ। ਜਿੱਥੇ ਲੋੜ ਹੈ ਅਸਲ ਦੇ ਵਿੱਚ ਤਾਂ ਇਹਨਾਂ ਨੇ ਉਹ ਉਹਦਾ ਅਸਲ ਚਿਹਰਾ ਪਰਖਿਆ। ਠੀਕ ਹੈ, ਪਿਛਲੀ ਵਾਰੀ ਸਾਨੂੰ ਇੱਥੇ ਪਰਖ ਹੋਈ ਸੀ ਉਹਨਾਂ ਦੀ। ਚਲੋ ਵੀਰ ਹਰਾਂ ਦੀ ਬਹੁਤ ਸ਼ਾਬਾਸ਼ ਇਹ ਪਹੁੰਚੇ ਨੇ, ਕਿਉਂਕਿ ਜਿੱਥੇ ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਉੱਥੇ ਬਹਿਣਾ ਘਰੇ, ਤਾਂ ਸਾਨੂੰ ਮੋਰਚੇ 'ਚ ਪਹੁੰਚਣਾ ਚਾਹੀਦਾ। ਬਾਕੀ ਵੀਰਾਂ ਨੂੰ ਵੀ ਬੇਨਤੀ ਵੀ ਸਾਰੇ ਵੱਧ ਚੜ੍ਹ ਕੇ ਪਹੁੰਚੋ।
ਪਹੁੰਚੋ, ਬਿਲਕੁਲ ਜੀ, ਬਿਲਕੁਲ।
ਵੀ ਯੂਨੀਅਨ ਕੋਈ ਵੀ ਹੋਵੇ ਯਾਰ ਬਾਈ, ਆਪਾਂ ਇਹ ਗੱਲ ਕਹਿੰਦੇ ਆ ਕਿ ਯੂਨੀਅਨ ਜਿਹੜੀ ਮਰਜ਼ੀ ਹੋਵੇ, ਪਰ ਜਿਹੜਿਆਂ ਦੀ ਜਾਗਦੀ ਜ਼ਮੀਰ ਆ, ਅਸੀਂ ਤਾਂ ਇਹ ਕਹਿੰਦੇ ਆਂਗੇ ਵੀ ਬਾਈ ਅਸੀਂ ਤਾਂ ਪੈਰੀ ਹੱਥ ਵੀ ਲਾ ਦਾਂਗੇ, ਉਰੇ ਆਉਣ ਯਾਰ, ਉਰੇ ਆਉਣ।
ਹਾਂ, ਉਰੇ ਆਉਣ, ਸਹੀ ਗੱਲ ਵੀ ਆਪਾਂ ਕਿਸੇ ਨੂੰ ਯੂਨੀਅਨ ਛੱਡਣ ਨੂੰ ਨਹੀਂ ਕਹਿੰਦੇ ਹਨਾ, ਆਪਾਂ ਕਿਸੇ ਲੀਡਰ ਨੂੰ ਨਹੀਂ ਮਾੜਾ ਕਹਿੰਦੇ ਬਾਈ।
ਹਾਂ ਹਾਂ, ਵੀ ਯੂਨੀਅਨ ਛੱਡਣ ਨੂੰ ਨਹੀਂ ਕਹਿੰਦੇ ਅਸੀਂ।
ਉਰੇ ਨੁਕਸਾਨ ਬਹੁਤ ਹੋ ਰਿਹਾ ਵੀ ਬੰਦੇ ਥੋੜੇ ਹੋ ਜਾਂਦੇ ਨੇ।
ਹਾਂ, ਵੀ ਉਰੇ ਵੀ ਤੁਸੀਂ ਇਹ ਮੰਨ ਲਓ ਸਾਰੀ ਆ ਨੌਜਵਾਨੀ ਖੜੀ ਆ, ਇਹ ਵੀ ਕਿਸੇ ਮਾਵਾਂ ਦੇ ਪੁੱਤ ਨੇ ਹਨਾ, ਇਹ ਵੀ ਮਾਵਾਂ ਦੇ ਪੁੱਤ ਨੇ ਬਾਈ ਕਿਸੇ ਦੇ।
ਬਿਲਕੁਲ ਜੀ, ਬਿਲਕੁਲ
ਜੇ ਤੁਸੀਂ ਇਹ ਗੱਲ ਕਹਿੰਦੇ ਹੋਗੇ ਇਹਨਾਂ ਦਾ ਇਹ ਫੈਸਲਾ, ਜੇ ਕੋਈ ਵੱਡਾ ਨੁਕਸਾਨ ਹੋ ਗਿਆ ਤਾਂ ਅਸੀਂ ਪਹੁੰਚਾਂਗੇ, ਉਦੋਂ ਤਾਂ ਤੁਸੀਂ ਆਇਓ ਨਾ ਆਇਓ, ਉਦੋਂ ਤਾਂ ਆਉਣ ਦਾ ਕੋਈ ਫਾਇਦਾ ਵੀ ਨਹੀਂ ਹੈਗਾ।
ਸਹੀ ਗੱਲ ਹੈ, ਬਿਲਕੁਲ।
ਜਦੋਂ ਪੰਜਾਬ ਹਾਰ ਗਿਆ ਵੀ ਫੇਰ ਤਾਂ ਯਾਰ ਆਪਾਂ ਕਹੀਏ ਹਨਾ।
ਹਾਂ ਹਾਂ ਵੀ ਮੇਰੀ ਗੱਲ ਸੁਣੋ, ਜੇ ਹੁਣ ਯਾਰ ਆਪਾਂ ਇੰਨੇ ਭਾਈ ਖੜੇ ਆ ਉਰੇ, ਆਪਾਂ ਨੂੰ ਕੋਈ ਬਾਹਰਲਾ ਹਮਲਾ ਕਰਦਾ ਕਿ ਤਾਂ ਆਪਾਂ ਤਾਂ ਆਪਣੇ ਭਾਈਆਂ ਨਾਲ ਹੀ ਲੱਗਾਂਗੇ, ਆਪਾਂ ਹੋਰ ਕਿਸੇ ਨਾਲ ਥੋੜੀ ਲੱਗਾਂਗੇ।
ਤੁਸੀਂ ਐਂ ਦੇਖ ਲਓ ਬਾਈ, ਜਿਵੇਂ ਰਾਤ ਲੱਖੇ ਬਾਈ ਤੇ ਹਮਲੇ ਦੀ ਕੋਸ਼ਿਸ਼ ਹੋਈ ਆ ਨਾ, ਉਹ ਤੁਸੀਂ ਇਹ ਗੱਲ ਦੀ ਨਿਸ਼ਾਨੀ ਲੈ ਲਓ ਵੀ ਆਉਣ ਵਾਲੇ ਦਿਨਾਂ 'ਚ ਜਿਵੇਂ ਉਦੋਂ ਟਿੱਕਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਉਹ ਗਲਤ ਆਪਾਂ ਕਹੀਏ ਵੀ ਉਹਨਾਂ ਨੇ ਲੜਕੀਆਂ ਭੇਜ ਦਿੰਦੇ ਸੀ ਹਨਾ, ਵੀ ਕਿਸਾਨਾਂ ਨੂੰ ਬਦਨਾਮ ਕਰੀਏ।
ਹਾਂ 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 ਹਾਂ
ਇਸੇ ਤਰ੍ਹਾਂ ਬਾਈ ਇੱਥੇ ਕੁਝ ਵੀ ਹੋ ਸਕਦਾ।
ਇਹ ਵੀ ਸੁਚੇਤ ਰਹਿਣ ਬਈ।
ਤੇ ਬਾਈ ਬਿਲਕੁਲ ਵਿਰਕ ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਬਾਈ ਵੀ ਕੀ ਉਹ ਹੋ ਰਿਹਾ ਲਵੇ ਪਿੰਡਾਂ ਦੇ, ਲਵੇ ਪਿੰਡਾਂ 'ਚੋਂ ਲੰਗਰ ਸੇਵਾ ਬਹੁਤ ਆ ਰਹੀ ਆ ਹਨਾ?
ਹਾਂਜੀ ਹਾਂਜੀ
ਬਿਲਕੁਲ, ਤੁਹਾਡਾ ਕੀ ਵਿਚਾਰ ਆ ਬਾਈ? ਪਿਛਲੀ ਵਾਰ ਵੀ ਤੁਸੀਂ ਸਾਰਾ ਦੇਖਿਆ ਵੀ ਕਿਵੇਂ ਮੋਰਚਾ ਫਤਿਹ।
ਹਾਂਜੀ ਅਸੀਂ ਇਸ ਵਾਰ ਵੀ ਇਹੀ ਜ਼ਿਆਦਾ ਨੋਟ ਕਰ ਰਹੇ ਹਾਂ ਵੀ ਅਸੀਂ ਤਾਂ ਆਪਣੇ ਜਥੇਬੰਦੀਆਂ ਨੂੰ ਇਹ ਬੇਨਤੀ ਕਰਦੇ ਹਾਂ, ਵੇਖੋ ਜੀ, ਚਾਹੇ ਕੋਈ ਵੀ ਜਥੇਬੰਦੀ ਹੈ, ਤੀਹ ਨੇ, ਬੱਤੀ ਨੇ, ਪੈਂਤੀ ਨੇ, ਪਰ ਸਾਰੀਆਂ ਦਾ ਆਪਣਾ ਜਿਹੜਾ ਮਕਸਦ ਤਾਂ ਇੱਕ ਹੀ ਹੈ ਨਾ, ਵੀ ਜਿਹੜਾ ਜੋ ਆਪਣਾ ਜਿਹੜੇ ਏਜੰਡੇ ਨੇ ਜਾਂ ਕੁਝ ਵੀ ਇਹ ਮੁੱਦੇ ਆਪਣੇ ਇੱਕ ਹੀ ਨੇ।
ਹੂੰ ਇੱਕ ਹੀ ਆ ਮਕਸਦ, ਹਾਂ ਵੀ ਆਪਣੇ
ਵੀ ਆਪਾਂ ਤਾਂ ਵੀ ਪਿਛਲੀਆਂ ਜੋ ਵੀ ਕੁਝ ਹੋ ਗਿਆ ਉਹਨਾਂ ਨੂੰ ਭੁੱਲ ਕੇ ਤੇ ਆਪਾਂ ਅੱਜ ਇੱਥੇ ਸ਼ੰਭੂ ਦੇ ਬਾਰਡਰ ਤੇ ਲਾਓ ਜਾਂ ਆਹ ਖਨੌਰੀ ਬਾਰਡਰ ਤੇ ਆਓ, ਆਪਾਂ ਇਕੱਠੇ ਹੋਈਏ ਇੱਥੇ।
ਹਾਂ ਆਪਦੀ ਹੋਂਦ ਵਾਸਤੇ ਆ ਜਾਓ ਹਨਾ। ਬਿਲਕੁਲ ਵੀ ਸਾਡੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਦੋਂ ਕਿ ਬਾਈ ਮੋਹਨਜੀਤ ਤਾਂ ਕਹਿੰਦਾ ਬਾਈ ਅਸੀਂ ਤਾਂ ਪੈਰੀ ਹੱਥ ਵੀ ਲਾ ਦਾਂਗੇ।
ਹਾਂ ਬਾਈ,
ਬਿਲਕੁਲ ਬਾਈ, ਇੰਨਾ ਦਰਦ ਯਾਰ ਤੁਹਾਡੇ ਦਿਲ ਦੇ ਵਿੱਚ ਵੀ,
ਬਾਈ ਦਰਦ ਦਾ ਪਤਾ ਕੀ ਆ ਯਾਰ
ਮੈਨੂੰ ਤਾਂ ਕਈ ਵਾਰ ਐਂ ਹੁੰਦਾ ਵੀ ਜਿਸ ਹਿਸਾਬ ਤੇ ਤੂੰ ਇੰਨਾ ਖੁੱਲਾ ਬੋਲਦਾ ਨਾ, ਕਿਤੇ ਨੁਕਸਾਨ ਨਾ ਕਰਾ ਲਈ ਬਾਈ ਦੀਪ ਸਿੱਧੂ ਵਾਂਗੂ, ਪਤਾ ਨਹੀਂ ਹੁੰਦਾ ਕਿਤੇ ਕੋਈ ਹੋ ਜੇ ਬਾਈ ਹਨਾ ਬਾਈ,
ਬਾਈ, ਨੁਕਸਾਨ ਤਾਂ ਹਨਾ ਆਪਾਂ ਗੁਰੂ ਘਰ ਦੇ ਵਿੱਚ ਆਪਾਂ ਇਹ ਕਹਿ ਕੇ ਤੁਰੇ ਆ ਯਾਰ ਬਾਬੇ ਨੂੰ ਵੀ ਜਿੱਦੇ ਸਾਡੀ ਜ਼ਮੀਰ ਮਰ ਗਈ ਅਸੀਂ ਉਹਨੇ ਰਹਿਣ ਦਾ ਕੋਈ ਫਾਇਦਾ ਨਹੀਂ ਹੈਗਾ।
ਕਿਉਂ ਛੋਟੇ ਛੋਟੇ ਜਵਾਕ ਨੇ ਬਾਈ ਹਨਾ, ਮੁੜ ਕੇ ਮੈਨੂੰ ਬਹੁਤ।
ਆਪਾਂ ਦੀਪ ਵਾਲੀ ਲਾਈਨ ਦੇ ਉੱਤੇ ਹੀ ਚੱਲੇ ਆ, ਸੱਚ ਬੋਲਾਂਗੇ, ਕਿਸੇ ਨੂੰ ਗਿੱਟੇ ਲੱਗੇ ਗੋਡੇ ਲੱਗੇ। ਬਾਈ ਜੇ ਸਾਡੇ ਦੇ ਵਿੱਚ ਕੋਈ ਕਮੀ ਆ ਸਾਨੂੰ ਦੱਸੋ, ਤੁਸੀਂ ਦੱਸੋ ਵੀ ਭਾਈ ਤੁਸੀਂ ਗਲਤ ਕਰ ਰਹੇ ਹੋ।
ਹੂੰ
ਇਹ ਤਾਂ ਤੁਸੀਂ ਇਹ ਮੰਨ ਲਓ ਪੁਰਾਣੇ ਬਜ਼ੁਰਗਾਂ ਦੀ ਕਹਾਵਤ ਤੀ, ਕਹਿੰਦੇ ਜੇ ਲੋਕ ਰੇਤਾ ਉਡਾਉਂਦੇ ਹੋਣ ਤਾਂ ਰੇਤਾ ਉਡਾਉਣ ਲੱਗ ਜਾਓ ਤੁਸੀਂ ਨਾਲ।
ਠੀਕ ਹੈ,
ਜਦੋਂ ਯਾਰ ਹੁਣ ਇੰਨੇ ਲੋਕ ਉਰੇ ਆ ਕੇ ਬੈਠੇ ਨੇ ਤਾਂ ਯਾਰ ਅਸੀਂ ਇਕੱਲੇ ਪੰਜਾਬ ਦੇ ਵਿੱਚ ਕੀ ਕਰਾਂਗੇ ਯਾਰ?
ਬਿਲਕੁਲ ਸਹੀ ਗੱਲ ਆ ਬਾਈ।
ਘਰਾਂ ਦੇ ਵਿੱਚ ਬੈਠ ਕੇ ਯਾਰ ਸੰਘਰਸ਼ ਜਿੱਤੇ ਜਾਂਦੇ ਹੁੰਦੇ ਨੇਗੇ।
ਵਾਹ ਜੀ ਵਾਹ, ਬਿਲਕੁਲ ਬਾਈ, ਬਹੁਤ ਸੋਹਣੀ ਲੱਗੀ ਬਾਈ ਤੁਹਾਡੀ ਗੱਲਬਾਤ।
ਇੱਕ ਬਾਈ ਜੀ, ਜਿਹੜੇ ਆਪਣੇ ਮਸਲੇ ਆ, ਇਹ ਪੰਜਾਬ ਸਰਕਾਰ ਨਾਲ ਨਜਿੱਠ ਕੇ ਤਾਂ ਨਹੀਂ ਹੱਲ ਹੋਣੇਗੇ, ਇਹ ਆਪਣੇ ਸੈਂਟਰ ਵਾਲੇ ਮਸਲੇ ਆ।
ਹਾਂਜੀ ਹਾਂ, ਜਦੋਂ ਆਪਾਂ ਕਹਿੰਦੇ ਵੀ ਐਮ ਐਸ ਪੀ ਦਾ ਸੈਂਟਰ ਨੇ,
ਸੈਂਟਰ, ਹਾਂ, ਐਮਐਸਪੀ ਐਮਐਸਪੀ ਸੈਂਟਰ ਨੇ ਆਪਾਂ ਨੂੰ ਦੇਣੀ ਆ, ਪੰਜਾਬ ਸਰਕਾਰ ਨੇ ਨਹੀਂ ਦੇਣੀ। ਜੇ ਆਪਾਂ ਕਹਿ ਦਈਏ ਵੀ ਆਪਾਂ ਉੱਥੇ ਪੰਜਾਬ 'ਚ ਬਹਿ ਕੇ ਧਰਨੇ ਲਾ ਕੇ ਤੇ ਆਪਾਂ ਆਪਦੇ ਮਸਲੇ ਹੱਲ ਕਰਾ ਲਾਂਗੇ, ਆਪਣੇ ਮਸਲੇ ਹੱਲ ਦਿੱਲੀ ਆ ਕੇ ਹੀ ਹੋਣੇ ਆ।
ਹੂੰ ਕਿਉਂ ਉਹ ਤਾਂ ਕੰਮ ਬਾਈ ਆਪਾਂ ਪਹਿਲਾਂ ਵੀ ਕਰੀ ਜਾਂਦੇ ਆ ਕਿੰਨੇ ਸਾਲਾਂ ਤੋਂ, ਲਾ ਲਓ ਕਿਤੇ ਚੰਡੀਗੜ੍ਹ ਬਾਗੇ ਹਨਾ, ਕਿਤੇ ਕੋਈ ਟੋਲ ਰੋਕ ਲਏ, ਕਿਤੇ ਸੜਕਾਂ ਰੋਕ ਲਈਆਂ, ਕਿਤੇ ਰੇਲਾਂ ਰੋਕ ਲਈਆਂ।
ਹਾਂ, ਉਹ ਤਾਂ ਪਹਿਲਾਂ ਵੀ ਕਰੀ ਜਾਂਦੇ ਜੀ ਆਪਾਂ। ਹਾਂ ਹਾਂ ਹਾਂ, ਕਿਤੇ ਟੋਲ ਰੋਕ ਲਏ, ਹਾਂ ਹਾਂ, ਕਿਤੇ ਰੇਲਾਂ ਰੋਕ ਲਈਆਂ, ਪਰ ਆਪਣੇ ਜਿਹੜੇ ਮੇਨ ਮੁੱਦੇ ਆ ਇਹ ਸੈਂਟਰ ਨਾਲ ਹੀ ਹੈਗੇ ਆ, ਸੈਂਟਰ ਤੋਂ ਹੀ ਆਪਾਂ ਹੱਲ ਕਰਾਉਣੇ ਆ, ਭਾਵੇਂ ਆਪਾਂ ਨੂੰ ਜਿੰਨਾ ਟਾਈਮ ਮਰਜ਼ੀ ਲੱਗ ਜੇ ਜੀ।
ਬਿਲਕੁਲ ਬਿਲਕੁਲ ਬਾਈ ਜੀ। ਇੱਕ ਸਾਰੇ ਵੀਰ ਇਧਰ ਨੂੰ ਇਕੱਠੇ ਹੋ ਜਾਓ ਬਾਈ, ਆਪਾਂ ਨਾ ਬਾਈ ਕਿਸਾਨੀ ਦੇ ਨਾਅਰੇ ਲਾ ਦਈਏ।
ਹਾਂ।
ਜਿਹੜਾ ਵੀਰ ਇਹਦੇ ਵਿੱਚ ਮਾਹਿਰ ਆ ਬਾਈ, ਤੁਸੀਂ ਤੁਹਾਡੇ ਕੋਲ ਝੰਡੇ ਚੱਕੇ ਪਿਆ ਬਾਈ, ਕਿਸਾਨੀ ਦੇ ਨਾਅਰੇ ਜ਼ਰੂਰ ਲਾ ਦਿਓ ਬਾਈ। ਦੇਖ ਲਓ ਭਰਾਵੋ ਆਪਣੇ ਕਿਸਾਨ ਵੀਰ ਬਾਈ ਕਿਵੇਂ ਇਕੱਠੇ ਹੋਏ ਵੇ ਹੈਗੇ। ਜਿੰਦਾਬਾਦ,
ਪੰਥ ਕੀ ਪੰਥ ਕੀ ਪੰਥ ਕੀ ਪੰਥ ਕੀ।
ਜੀਤ ਹੈ। ਠੀਕ ਆ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।